ਅਸੀਂ ਜਿਹੜਾ ਉਸ ਬਹਾਦਰੀ ਨਾਲ ਅਸੀਂ 18ਵੀਂ ਸਦੀ ਤੋਂ ਲੈ ਕੇ ਮੁਕਾਬਲਾ ਕਰਦੇ ਆਏ ਹਾਂ ਦੁਸ਼ਮਣ ਦਾ, ਜਿਵੇਂ ਕੀਤਾ ਸ਼ੁਰੂ ਤੋਂ ਉਵੇਂ ਹੀ ਅਸੀਂ ਮੁਕਾਬਲਾ ਕੀਤਾ। ਉਹ ਜਸਵੰਤ ਸਿੰਘ ਕੰਵਲ ਲਿਖਦੇ ਆ ਨਾ ਵੀ ਆਖਰੀ ਗੋਲੀ ਸੰਤਾਂ ਦੀ ਹੈ ਜਿਹੜੀ ਉਹ ਚਲਾਉਣ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਤੇ ਉਹ ਦੋਵੇਂ ਨਿਸ਼ਾਨ ਸਾਹਿਬਾਂ ਦੇ ਥੱਲੇ। ਕਹਿੰਦਾ ਉਹ ਸਕਾਲਰ ਜਿਹੜਾ ਜਿਉਂਦਾ ਹਜੇ ਵੀ, ਕਹਿੰਦਾ ਵੀ ਹੋ ਗਿਆ ਸੀ ਖੈਰ ਸਾਰੇ ਸਿੱਖਾਂ ਨੇ ਵੀ ਕਿਸੇ ਤਰੀਕੇ ਸੰਤ ਹਨਾ, ਵੀ ਮਸਾਂ ਤਾਂ ਕੋਈ ਲੀਡਰ ਮਿਲਦਾ ਹੁੰਦਾ ਕੌਮ ਨੂੰ, ਵੀ ਸੰਤ ਕਿਸੇ ਤਰੀਕੇ ਪਾਸੇ ਕਰ ਲਈਏ ਆਪਾਂ। ਉਹ ਸੰਤ ਉਸੇ ਪ੍ਰਸੰਗ ਤੇ ਸੀ, ਜੇ ਮੈਂ ਵੀ ਪਾਸੇ ਹੋ ਗਿਆ ਤੇ ਪੁਰਾਣਿਆਂ 'ਚ ਤੇ ਮੇਰੇ 'ਚ ਫਰਕ ਹੀ ਰਿਹਾ। ਕਹਿੰਦੇ ਵੀ ਸੰਤਾਂ ਦੀ ਸ਼ਹਾਦਤ ਹੁੰਦੀ ਹੈ ਤਾਂ ਉੱਥੇ ਸ਼ਬਦ ਗੂੰਜਦਾ ਸੁਣਦਾ ਇੱਕ, ਉਹ ਜਿਹੜੇ ਦੋ ਤਿੰਨ ਸਿੰਘ ਜਿਉਂਦੇ ਆ ਹਜੇ ਵੀ ਅਮਰੀਕਾ ਰਹਿੰਦੇ ਆ ਇੱਕ ਦੋ ਤਾਂ, ਸਾਰੇ ਇਹ ਗੱਲ ਕਹਿੰਦੇ ਆ ਵੀ ਉੱਥੇ ਇੱਕ ਸ਼ਬਦ ਗੂੰਜਦਾ ਸੁਣਦਾ ਵੀ ਓੜਕ ਨਿਭੀ ਪ੍ਰੀਤ ਸੇਵਕ ਕੀ, ਓੜਕ ਨਿਭੀ ਪ੍ਰੀਤ।
ਓੜਕ ਨਿਭੀ ਪ੍ਰੀਤ ਸੇਵਕ ਕੀ, ਓੜਕ ਨਿਭੀ ਪ੍ਰੀਤ।
ਹਜ਼ਾਰਾਂ ਨਗਾਰਿਆਂ ਦੀਆਂ ਇਕੱਠੀਆਂ ਆਵਾਜ਼ਾਂ ਸੁਣਦੀਆਂ ਉਸ ਜਗ੍ਹਾ ਦੇ ਉੱਤੇ। ਹੁਣ ਇਹ ਸਾਡਾ ਇਤਿਹਾਸ ਹੈ, ਭਾਵੇਂ ਬਾਬਾ ਗੁਰਬਖਸ਼ ਸਿੰਘ ਸ਼ਹੀਦ ਹੋਏ ਆ ਤੇ ਭਾਵੇਂ Sant Jarnail Singh ਹੋਏ ਆ, ਉਹ ਉਸੇ ਤਰੀਕੇ ਹੋਏ ਆ ਜਿਹੜੀ ਸਾਡੀ ਪਰੰਪਰਾ ਹੈ।